ਵੇਖ ਕੇ ਸਾੜਾ ਨਾ ਕਰ। ਸਾੜਾ ਕਾਹਦੇ ਨਾਲ ਕਰਦੇ ਹੋ ਤੁਸੀਂ? ਬੰਦੇ ਨਾਲ ਕਿ ਉਹਦੀ ਚੜ੍ਹਦੀ ਕਲਾ ਨਾਲ? ਬੋਲੋ, ਬੰਦੇ ਨਾਲ ਕਿ ਉਹਦੀ ਚੜ੍ਹਦੀ ਕਲਾ ਨਾਲ? ਚੜ੍ਹਦੀ ਕਲਾ ਨਾਲ। ਫਿਰ ਜੇ ਚੜ੍ਹਦੀ ਕਲਾ ਨਾਲ ਸਾੜਾ ਕਰੋਗੇ, ਚੜ੍ਹਦੀ ਕਲਾ ਤੁਹਾਡੇ ਨੇੜੇ ਆਏਗੀ ਕਿ ਦੂਰ ਜਾਏਗੀ? ਅੱਛਾ, ਫਿਰ ਦੱਸੋ, ਕਿਸੇ ਨੇ ਵਧੀਆ ਘਰ ਬਣਾ ਲਿਆ, ਤੁਸੀਂ ਘਰ ਉਹਦੇ ਘਰ ਨਾਲ ਵੇਖ ਵੇਖ ਸਾੜਾ ਕਰੀ ਜਾਂਦੇ ਹੋ। ਸਾੜਾ ਕਾਹਦੇ ਨਾਲ ਕਰ ਰਹੇ ਆ? ਕਿਸੇ ਦੇ ਵਧੀਆ ਘਰ ਨਾਲ। ਤੇ ਉਹ ਘਰ ਨੂੰ ਅਟਰੈਕਟ ਕਰੋਗੇ, ਆਪਣੇ ਨੇੜੇ ਕਰ ਰਹੇ ਹੋ ਕਿ ਦੂਰ ਭੇਜ ਰਹੇ ਹੋ? ਆਪਣੇ ਆਪ ਤੋਂ ਦੂਰ ਭੇਜ ਰਹੇ ਹੋ। ਕੋਈ ਬੰਦਾ ਚੰਗਾ ਵਿਆਹ ਕਰਾਇਆ, ਸੈੱਟ ਹੋ ਗਿਆ, ਖੁਸ਼-ਖੁਸ਼ ਰਹਿੰਦਾ, ਤੂੰ ਉਹਨੂੰ ਵੇਖ ਵੇਖ ਸੜਦਾ। ਤੇ ਸੜਦਾ ਬੰਦੇ ਤੋਂ ਆ ਕਿ ਉਹਦੀ ਖੁਸ਼ੀ ਤੋਂ? ਤੇ ਜਿਹੜਾ ਖੁਸ਼ੀਆਂ ਤੋਂ ਸੜੇਗਾ, ਖੁਸ਼ੀਆਂ ਦੂਰ ਘੱਲੇਗਾ ਕਿ ਨੇੜੇ ਲਿਆਏਗਾ? ਕਿਸੇ ਦੀਆਂ ਖੁਸ਼ੀਆਂ ਨੂੰ ਵੇਖ ਕੇ ਸੜੋਗੇ, ਖੁਸ਼ੀਆਂ ਤੁਹਾਡੇ ਤੋਂ ਦੂਰ ਜਾਣਗੀਆਂ। ਸੜੀਦਾ ਨਹੀਂ, ਖੁਸ਼ੀਆਂ ਨੂੰ ਵੇਖ ਕੇ ਖੁਸ਼ ਹੋਵੋ, ਖੁਸ਼ੀਆਂ ਤੇਰੇ ਵੱਲ ਆਉਣਗੀਆਂ। ਖੁਸ਼ ਹੋ। ਆ ਕਿਸੇ ਕੁੱਤੇ ਨੂੰ ਵੇਖ ਕੇ ਗੁੱਸਾ ਚੜਾ ਲਾ, ਕੁੱਤਾ ਦੂਰ ਭੱਜ ਜਾਂਦਾ। ਖੁਸ਼ ਹੋ ਜਾ, ਤੇਰੇ ਨੇੜੇ ਆ ਜਾਏਗਾ ਪੂੰਛ ਹਿਲਾਉਂਦਾ। ਆ ਖੁਸ਼ੀਆਂ ਤੇ ਤੇਰੇ ਮਗਰ ਮਗਰ ਆਉਣਗੀਆਂ, ਪਰ ਤੂੰ ਵੇਖ ਕੇ ਸੜਨ ਲੱਗ ਜਾਂਦਾ, ਖੁਸ਼ੀਆਂ ਤੇਰੇ ਤੋਂ ਦੂਰ ਚਲੇ ਜਾਂਦੀਆਂ। ਸੜੀਦਾ ਥੋੜਾ ਹੁੰਦਾ। ਕਿਸੇ ਦੀਆਂ ਖੁਸ਼ੀਆਂ ਵੇਖ ਕੇ ਸੜੀਦਾ ਨਹੀਂ, ਖੁਸ਼ੀਆਂ ਨੂੰ ਦੂਰ ਘੱਲਦੇ ਹੋ ਜਦੋਂ ਸੜਦੇ ਹੋ ਵੇਖ ਕੇ। ਤੂੰ ਕਿਸੇ ਦੀ ਗੱਡੀ ਨੂੰ ਵੇਖ ਕੇ ਸੜੀ ਜਾਂਦਾ, ਗੱਡੀ ਤੇਰੇ ਤੋਂ ਹੋਰ ਦੂਰ ਹੋ ਜਾਣੀ। ਖੁਸ਼ ਹੋ, ਤੇਰੇ ਕੋਲ ਵੀ ਆਏਗਾ, ਸਭ ਕੁਝ ਆਏਗਾ, ਸੜੀ ਨਾ, ਜੈਲਸ ਨਾ ਕਰ। ਸਭ ਦਾ ਭਲਾ ਮੰਗੀ ਚੱਲੀਂ, ਤੇਰਾ ਭਲਾ ਫਿਰ ਆਪੇ ਹੋ ਜਾਂਦਾ। ਮੈਂ ਕਿਹਾ ਸੀ ਬਿਲੀਅਨੇਅਰ ਜਿਹੜੇ ਬੰਦੇ ਬਣਦੇ ਨੇ ਨਾ, ਉਹ ਤਾਂ ਬਣਦੇ ਨੇ ਨਾਲ ਦਿਆਂ ਨੂੰ ਮਿਲੀਅਨੇਅਰ ਬਣਾਉਂਦੇ ਨੇ, ਤਾਂ ਬਿਲੀਅਨੇਅਰ ਬਣਦੇ ਨੇ। ਜਿਹੜੇ ਕਰੋੜਾਂਪਤੀ ਬਣਦੇ ਨੇ, ਨਾਲ ਦਿਆਂ ਨੂੰ ਲੱਖਾਂਪਤੀ ਬਣਾਉਂਦੇ ਨੇ, ਤਾਂ ਉਹ ਕਰੋੜਾਂਪਤੀ ਬਣਦੇ ਨੇ, ਨਹੀਂ ਤੇ ਬਣ ਨਹੀਂ ਸਕਦੇ। ਆਪਣਾ ਹੀ ਨਾ ਸੋਚੋ, ਸਾਰਿਆਂ ਦਾ ਸੋਚੋ। ਆਪਣੇ ਆਲੇ ਦੁਆਲੇ ਦਾ, ਆਪਣੇ ਪਰਿਵਾਰ ਦਾ, ਰਿਸ਼ਤੇਦਾਰਾਂ ਦਾ, ਪਿੰਡ ਦਾ, ਇਲਾਕੇ ਦਾ, ਆਪਣੇ ਦੇਸ਼ ਤੱਕ ਦਾ ਵੀ ਭਲਾ ਸੋਚਣਾ ਚਾਹੀਦਾ। ਸਾਡਾ ਦੇਸ਼ ਹੈ, ਦੇਸ਼ ਦਾ ਵੀ ਭਲਾ ਸੋਚਣਾ ਚਾਹੀਦਾ ਬੰਦੇ ਨੂੰ। ਤੇ ਦੇਸ਼ ਤੋਂ ਅੱਗੇ ਹੋਰ ਅੱਗੇ ਜਾ ਕੇ ਫਿਰ ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਵੈਰੀ ਨਾਹਿ ਬੇਗਾਨਾ, ਸਗਲ ਸੰਗ ਹਮਕੋ ਬਣ ਆਈ। ਵਰਲਡ ਦਾ ਭਲਾ ਸੋਚਣਾ, ਆਪਣੇ ਆਪ ਨੂੰ ਦੇਸ਼ ਵਾਸੀ ਤੱਕ ਨਾ ਰੋਕ ਕੇ ਰੱਖਣਾ। ਅਸੀਂ ਤੇ ਸਾਰੀ ਦੁਨੀਆ ਦੇ ਵਾਸੀ ਬਣਨਾ, ਆਪਣੇ ਆਪ ਨੂੰ ਇਦਾਂ ਬਣਾ ਕੇ ਵਿਸ਼ਵ ਵਾਸੀ ਬਣਨਾ, ਵਿਸ਼ਵ ਵਾਸੀ, ਵਿਸ਼ਵ ਦਾ ਭਲਾ ਮੰਗਣਾ, ਇਦਾਂ ਦਾ ਸੁਭਾਅ ਬਣਾ ਕੇ ਰੱਖੀਏ। ਜਿਉਂ ਹੀ ਤੁਸੀਂ ਭਲਾ ਮੰਗਣ ਲੱਗਾਂਗੇ, ਸਾਡਾ ਭਲਾ ਹੋਣਾ ਹੈ। ਪਿਆਰ ਕਰੋਗੇ, ਤੁਹਾਨੂੰ ਲੱਗਣਾ ਸਾਰੀ ਦੁਨੀਆ ਮੈਨੂੰ ਪਿਆਰ ਕਰਦੀ ਹੈ। ਨਫ਼ਰਤ ਕਰੋਗੇ, ਤੁਹਾਨੂੰ ਲੱਗਣਾ ਸਾਰੀ ਦੁਨੀਆ ਮੇਰੇ ਨਾਲ ਕਿੰਨੀ ਨਫ਼ਰਤ ਕਰਦੀ ਹੈ। ਜਿਹੜਾ ਵੀ ਬੰਦਾ ਇਦਾਂ ਨਹੀਂ ਕਹਿੰਦਾ ਸਾਰੇ ਹੀ ਮੇਰੇ ਨਾਲ ਨਫ਼ਰਤ ਕਰਦੇ ਨੇ, ਸਾਰੇ ਹੀ ਨਫ਼ਰਤ ਕਰਦੇ ਨੇ, ਇਹਦਾ ਆਪਣਾ ਭਾਂਡਾ ਨਫ਼ਰਤ ਨਾਲ ਭਰ ਗਿਆ, ਇਹਨੂੰ ਐਂ ਲੱਗਦਾ ਸਾਰੇ ਹੀ ਨਫ਼ਰਤ ਕਰਦੇ ਨੇ। ਮੈਨੂੰ ਇੱਕ ਮਿਲਿਆ, ਕਹਿੰਦਾ ਬੜੀ ਨਫ਼ਰਤ ਕਰਦੀ ਦੁਨੀਆ ਮੇਰੇ ਨਾਲ, ਮੈਨੂੰ ਬੜਾ ਸੜਦੇ ਨੇ ਵੇਖ ਵੇਖ। ਮੈਂ ਕਿਹਾ ਘਰੋਂ ਬਾਹਰ ਨਿਕਲਦਾ ਸੂਰਜ ਰੋਸ਼ਨੀ ਦਿੰਦਾ ਤੈਨੂੰ? ਕਹਿੰਦਾ ਹਾਂ। ਮੈਂ ਕਿਹਾ ਨਫ਼ਰਤ ਕਰਦਾ ਫਿਰ ਕਿਵੇਂ ਰੋਸ਼ਨੀ ਦੇਈ ਜਾਂਦਾ? ਸਾਹ ਚੱਲੀ ਜਾਂਦਾ, ਦਰਖਤ ਆਕਸੀਜਨ ਦੇਈ ਜਾਂਦਾ ਤੈਨੂੰ? ਕਹਿੰਦਾ ਦਿੰਦਾ। ਮੈਂ ਕਿਹਾ ਰੋਟੀ ਖਾਣਾ ਤਾਕਤ ਵੀ ਸਰੀਰ ਨੂੰ ਮਿਲੀ ਜਾਂਦੀ? ਕਹਿੰਦਾ ਉਹ ਵੀ ਮਿਲੀ ਜਾਂਦੀ। ਪਾਣੀ ਵੀ ਆਪਣਾ ਕੰਮ ਤੇਰੇ ਲਈ ਪੂਰਾ ਕਰਦਾ? ਕਹਿੰਦਾ। ਮੈਂ ਕਿਹਾ ਨਫ਼ਰਤ ਫਿਰ ਕਿਵੇਂ ਹੋਈ? ਦੋ ਚਾਰ ਬੰਦੇ ਆਪਣੇ ਅੰਦਰ ਕੀ ਸੋਚਦੇ ਨੇ, ਤੂੰ ਐਵੇਂ ਹੀ ਸੋਚੀ ਜਾਂਦਾ। ਸਾਰੀ ਕਾਇਨਾਤ ਤੇਰੇ ਨਾਲ ਪਿਆਰ ਕਰਦੀ ਏ, ਤੂੰ ਦੋ ਚਾਰ ਬੰਦਿਆਂ ਨੂੰ ਹੀ ਵੇਖੀ ਜਾਂਦਾ। ਦੋ ਚਾਰ ਦਸ ਬੰਦੇ ਤੈਨੂੰ ਨਫ਼ਰਤ ਕਰਦੇ ਨੇ, ਫਿਰ ਕੀ ਹੋ ਗਿਆ? ਐਡਾ ਸੂਰਜ ਤੈਨੂੰ ਪਿਆਰ ਕਰਦਾ, ਆ ਹਵਾਵਾਂ ਤੈਨੂੰ ਪਿਆਰ ਕਰਦੀਆਂ ਨੇ, ਆ ਦਰਖਤ ਤੈਨੂੰ ਪਿਆਰ ਕਰਦੇ ਨੇ, ਆ ਮਿੱਟੀ ਤੈਨੂੰ ਪਿਆਰ ਕਰਦੀ ਹੈ। ਇਹਦੇ 'ਚ ਬੀਜਿਆ ਅੰਨ ਰੋਜ਼ ਖਾਣਾ ਹੈ, ਇਹਦੇ 'ਚ ਉੱਗੀਆਂ ਸਬਜ਼ੀਆਂ ਰੋਜ਼ ਖਾਣਾ ਹੈ, ਤੇ ਤੂੰ ਕਹਿੰਦਾ ਮੈਨੂੰ ਨਫ਼ਰਤ ਕਰਦੇ ਨੇ ਸਾਰੇ। ਸਾਰੇ ਕਿੰਨੇ ਕਿੰਨੇ? ਦੋ ਚਾਰ ਦਸ ਨੇ, ਕਿੰਨੇ ਕਿੰਨੇ ਸਾਰੇ? ਦੋ ਚਾਰ ਨੂੰ ਤੂੰ ਛੱਡ, ਜਿਹੜੇ ਇੰਨੇ ਪਿਆਰ ਕਰਦੇ ਨੇ ਉਧਰ ਕਿਉਂ ਨਹੀਂ ਵੇਖਦਾ? ਇੰਨਾ ਪਿਆਰ ਹੋ ਰਿਹਾ, ਕੁਦਰਤ ਤੇ ਤੈਨੂੰ ਪਿਆਰ ਕਰਦੀ ਹੈ, ਕੁਦਰਤ ਦਾ ਤੇ ਤੂੰ ਬੱਚਾ ਹੈ, ਉਹਨੇ ਤੈਨੂੰ ਪੈਦਾ ਕੀਤਾ ਹੈ। ਉਹਨੂੰ ਪਰਮਾਤਮਾ ਸ਼ਬਦ ਵਰਤੋ, ਰੱਬ ਵਰਤੋ, ਕੁਦਰਤ ਵਰਤੋ। ਤੇ ਤੂੰ ਐਵੇਂ ਹੀ ਸੋਚੀ ਜਾਂਦਾ ਮੈਨੂੰ ਸਾਰੇ ਨਫ਼ਰਤਾਂ ਕਰਦੇ ਨੇ, ਵੈਰ ਕਰਦੇ ਨੇ। ਨਾ, ਮਾੜਾ ਜਿਹਾ ਠੰਡੇ ਮਤੇ ਨਾਲ ਸੋਚੋ। ਪਿਆਰ ਬੜਾ ਆਲੇ ਦੁਆਲੇ, ਪਰ ਅਸੀਂ ਨਫ਼ਰਤ ਨਾਲ ਜਦੋਂ ਭਰ ਜਾਂਦੇ ਆ, ਫਿਰ ਸਾਨੂੰ ਨਫ਼ਰਤ ਹੀ ਨਫ਼ਰਤ ਆਲੇ ਦੁਆਲੇ ਲੱਗਣ ਲੱਗ ਜਾਂਦੀ ਹੈ। ਐਂ ਲੱਗਦਾ ਸਾਰਾ ਸੰਸਾਰ ਹੀ ਮਾੜਾ ਹੈ। ਜਦੋਂ ਚੰਗੇ ਬਣੇ ਹੋਈਏ ਫਿਰ ਸਾਰਾ ਸੰਸਾਰ ਹੀ ਚੰਗਾ ਲੱਗਦਾ। ਜਥਾ ਦ੍ਰਿਸ਼ਟੀ ਤਥਾ ਸ੍ਰਿਸ਼ਟੀ। ਜਿੱਦਾਂ ਦੀ ਬੰਦੇ ਦੀ ਦ੍ਰਿਸ਼ਟੀ ਹੁੰਦੀ ਹੈ, ਉਦਾਂ ਦੀ ਫਿਰ ਸ੍ਰਿਸ਼ਟੀ ਲੱਗਣ ਲੱਗ ਜਾਂਦੀ ਹੈ। ਸ੍ਰਿਸ਼ਟੀ ਨਹੀਂ ਬਦਲਣੀ, ਦ੍ਰਿਸ਼ਟੀ ਬਦਲਣੀ ਹੈ। ਦੁਨੀਆ ਨਹੀਂ ਬਦਲੇਗੀ, ਆਪਣੀ ਅੱਖ ਬਦਲੋ, ਸੋਚ ਬਦਲੋ ਆਪਣੀ। ਕਿਹਨੂੰ ਕਿਹਨੂੰ ਖੁਸ਼ ਕਰੇਗਾ, ਕਿਹਦੇ ਦਿਮਾਗ 'ਚ ਵੜ ਕੇ ਸਫਾਈ ਕਰਕੇ ਆਏਗਾ? ਸਫਾਈ ਤਾਂ ਤੇਰੇ ਤੋਂ ਤੇਰੇ ਘਰ ਦੀ ਨਹੀਂ ਹੁੰਦੀ, ਅਗਲੇ ਦੇ ਦਿਮਾਗ ਵਿੱਚ ਕਿਵੇਂ ਵੜੇਗਾ ਤੇ ਕਿਵੇਂ ਸਫਾਈ ਕਰਕੇ ਆਏਗਾ? ਐਵੇਂ ਟੈਨਸ਼ਨ ਨਾ ਲਓ, ਅਗਲਾ ਤੇਰੇ ਬਾਰੇ ਕੀ ਸੋਚਦਾ ਸੋਚੀ ਜਾਣ ਦੇ, ਤੂੰ ਆਪਣਾ ਦਿਮਾਗ ਠੀਕ ਰੱਖ।
ਅਗਲਾ ਗਾਲਾਂ ਕੱਢ ਰਿਹਾ ਤੈਨੂੰ, ਆਪਣੇ ਮਨ 'ਚ ਕੱਢਦਾ, ਕੱਢੀ ਜਾਣ ਦੇ। ਤੇਰੇ ਬਾਰੇ ਵੈਰ ਰੱਖਦਾ, ਰੱਖੀ ਜਾਣ ਦੇ। ਤੂੰ ਆਪਣੇ ਅੰਦਰ ਨੂੰ ਠੀਕ ਰੱਖ, ਸਭ ਦਾ ਭਲਾ ਮੰਗ, ਮਾੜਾ ਕਰਨ ਵਾਲੇ ਦਾ ਵੀ ਭਲਾ ਹੀ ਮੰਗ ਵੀ ਮਹਾਰਾਜ ਇਹਦਾ ਭਲਾ ਹੀ ਹੋਵੇ। ਬਸ ਇਹ ਸੋਚੋ, ਫਿਰ ਆਪੇ ਹੀ ਭਲਾ ਸਾਡਾ ਹੋ ਜਾਣਾ। ਤਾਂ ਕਰਕੇ ਮਨ ਦੀ ਸ਼ੁੱਧਤਾ ਸੀ ਤੇ ਲਾਲੋ ਦੇ ਘਰ 'ਚ ਗਏ, ਤੇ ਮਨ ਦਾ ਮੈਲਾ ਹੋਣ ਕਰਕੇ ਮਲਕ ਭਾਗੋ ਗੁਰੂ ਨਾਨਕ ਨੂੰ ਪਸੰਦ ਨਹੀਂ ਆਇਆ। ਤੇ ਅਸੀਂ ਮਲਕ ਭਾਗੋ ਵਰਗਾ ਮਨ ਰੱਖਾਂਗੇ, ਕਿੱਥੇ ਪਸੰਦ ਆਵਾਂਗੇ? ਕਿਸੇ ਦਾ ਮਾੜਾ ਨਾ ਸੋਚੋ, ਵੈਰ ਵਿਰੋਧ ਮਨ 'ਚ ਨਾ ਰੱਖੋ, ਸਰਬੱਤ ਦਾ ਭਲਾ ਮੰਗੀਏ, ਗੁਰੂ ਕੇ ਪੱਕੇ ਸਿੱਖ ਬਣੀਏ।